ਅੱਜ ਆਪਣੇ ਇੱਥੇ ਇਫਤਾਰ ਪਾਰਟੀ ਹੈ ਸਰ, ਤੇ ਅਸੀਂ ਆਪਣੇ ਕਾਲਜ ਦੀ ਖਾਸੀਅਤ ਇਹ ਹੈ ਕਿ ਅਸੀਂ S B S ਕਾਲਜ ਵਿੱਚ ਹਰ ਤਰ੍ਹਾਂ ਦੇ ਫੰਕਸ਼ਨ, ਹਰ ਤਰ੍ਹਾਂ ਦੇ ਤਿਉਹਾਰ ਸੈਲੀਬ੍ਰੇਟ ਕਰਦੇ ਹਾਂ ਤੇ ਅੱਜ ਮੁਸਲਿਮ ਭਾਈਚਾਰੇ ਨੂੰ ਅਸੀਂ ਲੁਧਿਆਣੇ ਦੇ ਹਰ ਅ, ਕੋਨੇ ਤੋਂ ਬੁਲਾਇਆ ਹੋਇਆ ਹੈ।
ਪ੍ਰੋਫੈਸਰ ਜ਼ਫਰ ਸਾਹਿਬ, ਜਿਨ੍ਹਾਂ ਦੇ ਸੱਦੇ ਤੇ ਅੱਜ ਲੁਧਿਆਣੇ ਦੇ ਚੰਡੀਗੜ੍ਹ ਰੋਡ ਦੇ ਉੱਤੇ ਜਿਹੜਾ ਇਹਨਾਂ ਦਾ ਇੱਕ ਬਹੁਤ ਹੀ ਮਸ਼ਹੂਰ S B S ਕਾਲਜ ਦੇ ਨਾਮ ਤੇ ਕਾਲਜ ਹੈ, ਉਸ ਕਾਲਜ ਦੇ ਵਿੱਚ ਇੱਕ ਦਾਵਤ ਇਫਤਾਰ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਹੈ, ਜਿਹਦੇ ਵਿੱਚ ਮੈਂ ਭਰਾ ਬਣ ਕੇ ਸ਼ਾਮਲ ਹੋਇਆ ਔਰ ਅਸੀਂ ਇੱਥੇ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਆਪਣੇ ਮੁਲਕ ਦੀ ਤਰੱਕੀ, ਆਪਣੇ ਕੌਮ ਦੀ ਤਰੱਕੀ, ਆਪਸੀ ਭਾਈਚਾਰੇ ਦੀ ਤਰੱਕੀ ਦੀ ਦੁਆਵਾਂ ਕੀਤੀਆਂ ਨੇ। ਇਹ ਜਿਹੜਾ S B S ਕਾਲਜ ਹੈ, ਮੈਨੂੰ ਅੱਜ ਤਕਰੀਬਨ ਪੰਜ ਛੇ ਸਾਲ ਹੋ ਗਏ ਇਸ ਕਾਲਜ 'ਚ ਆਂਦੇ ਹੋਏ ਔਰ ਮੈਂ ਸ਼ੁਕਰਗੁਜ਼ਾਰ ਹਾਂ ਡਾਕਟਰ ਸਾਹਿਬ ਦਾ ਕਿ ਕਦੇ ਵੀ ਅਗਰ ਕਿਸੇ ਬੱਚੇ ਵਾਸਤੇ ਮੈਂ ਫੋਨ ਕੀਤਾ ਹੋਵੇ, ਅਗਰ ਉਹ ਬੱਚਾ ਪੜ੍ਹਨ ਵਾਲਾ ਹੈ ਜਾਂ ਉਹ ਬੱਚਾ ਕਿਸੇ ਕਾਰਨ ਮਜਬੂਰ ਹੈ, ਤਾਂ ਪੂਰਾ ਵੱਧ ਚੜ੍ਹ ਕੇ ਹਮੇਸ਼ਾ ਸਾਥ ਦਿੰਦੇ ਹੈ। ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕੱਲ੍ਹ ਦਾ ਦਿਨ ਜੋ ਇੱਕ ਬਹੁਤ ਹੀ ਵੱਡਾ ਇਸ ਦੇਸ਼ ਦੇ ਉੱਤੇ ਮਿਸਾਲ ਕਾਇਮ ਹੋਇਆ ਹੈ ਕਿ ਆਪਸੀ ਭਾਈਚਾਰੇ ਨੇ ਇੱਕ ਪਾਸੇ ਰਮਜ਼ਾਨ ਔਰ ਇੱਕ ਪਾਸੇ ਜੁਮਾ ਔਰ ਇੱਕ ਪਾਸੇ ਜਿਹੜਾ ਪਵਿੱਤਰ ਤਿਉਹਾਰ ਹੋਲੀ ਹੈ, ਦੋਨੇ ਭਾਈਚਾਰਿਆਂ ਨੇ ਆਪਸ ਵਿੱਚ ਰਲ ਮਿਲ ਕੇ ਜਿਹੜਾ ਪੈਗਾਮ ਦਿੱਤਾ ਹੈ, ਇਹ ਸਾਡੇ ਲਈ ਬਹੁਤ ਹੀ ਮਾਨ ਸਨਮਾਨ ਵਾਲੀ ਗੱਲ ਹੈ।
परसों हमने होली सेलिब्रेट करी और बच्चों ने बहुत बहुत अच्छे से होली सेलिब्रेट करी, मज़ा आया सबने सबने बहुत बहुत हम सब ने एंजॉय किया और आज हम इफ्तार कर रहे हैं। तो यही तो हिंदुस्तान की खूबसूरती है कि तरह तरह के रंग बिरंगे लोग, रंग बिरंगे त्यौहार और सारे मिलजुल के और हम एक साथ उठते हैं, बैठते हैं।
ਅਸਲਾਮ ਅਲੈਕੁਮ। ਅੱਜ ਮੈਂ ਸਭ ਤੋਂ ਪਹਿਲਾਂ ਤਾਂ ਉਸ ਅੱਲਾਹ ਪਾਕ ਦਾ ਔਰ ਖਾਸ ਕਰਕੇ ਮੇਰੇ ਵੱਡੇ ਭਰਾ, ਬਹੁਤ ਹੀ ਸਾਡੇ ਸ਼ਹਿਰ ਦੇ ਅਜੀਜ਼ ਪ੍ਰੋਫੈਸਰ ਜ਼ਫਰ ਸਾਹਿਬ, ਜਿਨ੍ਹਾਂ ਦੇ ਸੱਦੇ ਤੇ ਅੱਜ ਲੁਧਿਆਣੇ ਦੇ ਚੰਡੀਗੜ੍ਹ ਰੋਡ ਦੇ ਉੱਤੇ ਜਿਹੜਾ ਇਹਨਾਂ ਦਾ ਇੱਕ ਬਹੁਤ ਹੀ ਮਸ਼ਹੂਰ S B S ਕਾਲਜ ਦੇ ਨਾਮ ਤੇ ਕਾਲਜ ਹੈ, ਉਸ ਕਾਲਜ ਦੇ ਵਿੱਚ ਇੱਕ ਦਾਵਤ ਇਫਤਾਰ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ ਹੈ, ਜਿਹਦੇ ਵਿੱਚ ਮੈਂ ਭਰਾ ਬਣ ਕੇ ਸ਼ਾਮਲ ਹੋਇਆ ਔਰ ਅਸੀਂ ਇੱਥੇ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਆਪਣੇ ਮੁਲਕ ਦੀ ਤਰੱਕੀ, ਆਪਣੇ ਕੌਮ ਦੀ ਤਰੱਕੀ, ਆਪਸੀ ਭਾਈਚਾਰੇ ਦੀ ਤਰੱਕੀ ਦੀ ਦੁਆਵਾਂ ਕੀਤੀਆਂ ਨੇ। ਸਾਡੇ ਮੁਫਤੀ ਸਾਹਿਬ ਵੀ ਸੀ, ਸਾਡੇ ਇਮਾਮ ਹਜ਼ਰਾਤ ਵੀ ਸੀਗੇ, ਸਾਰੇ ਹੀ ਆਏ ਹੋਏ ਸੀਗੇ ਔਰ ਤੁਸੀਂ ਮਾਹੌਲ ਦੇਖ ਰਹੇ ਹੋ ਕਿ ਇੱਥੇ ਕਿੰਨਾ ਵਧੀਆ ਹੈ। ਇਹ ਜਿਹੜਾ S B S ਕਾਲਜ ਹੈ, ਮੈਨੂੰ ਅੱਜ ਤਕਰੀਬਨ ਪੰਜ ਛੇ ਸਾਲ ਹੋ ਗਏ ਇਸ ਕਾਲਜ 'ਚ ਆਂਦੇ ਹੋਏ ਔਰ ਮੈਂ ਸ਼ੁਕਰਗੁਜ਼ਾਰ ਹਾਂ ਡਾਕਟਰ ਸਾਹਿਬ ਦਾ ਕਿ ਕਦੇ ਵੀ ਅਗਰ ਕਿਸੇ ਬੱਚੇ ਵਾਸਤੇ ਮੈਂ ਫੋਨ ਕੀਤਾ ਹੋਵੇ, ਅਗਰ ਉਹ ਬੱਚਾ ਪੜ੍ਹਨ ਵਾਲਾ ਹੈ ਜਾਂ ਉਹ ਬੱਚਾ ਕਿਸੇ ਕਾਰਨ ਮਜਬੂਰ ਹੈ, ਤਾਂ ਪੂਰਾ ਵੱਧ ਚੜ੍ਹ ਕੇ ਹਮੇਸ਼ਾ ਸਾਥ ਦਿੰਦੇ ਹੈ। ਇਹਦੇ ਨਾਲ ਨਾਲ ਸਮੁੱਚੇ ਭਾਈਚਾਰੇ ਨੂੰ ਜਿਹੜੀ ਆ ਰਮਜ਼ਾਨ ਦੀ ਮਾਹ ਮੁਬਾਰਕ ਮਹੀਨਾ ਚੱਲ ਰਿਹਾ, ਮੈਂ ਉਹਦੀ ਵੀ ਵਧਾਈ ਦਿੰਦਾ ਔਰ ਸਾਰਿਆਂ ਨੂੰ ਦਿਲੋਂ ਸ਼ੁਕਰਗੁਜ਼ਾਰ।
ਕਿੰਨਾ ਮਾਣ ਮਹਿਸੂਸ ਹੋ ਰਿਹਾ ਕਿ ਹਰ ਭਾਈਚਾਰਾ ਇਕੱਤਰਿਤ ਹੋ ਕੇ ਅੱਜ ਇਹ ਤਿਉਹਾਰ ਹੋਇਆ?
ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕੱਲ੍ਹ ਦਾ ਦਿਨ ਜੋ ਇੱਕ ਬਹੁਤ ਹੀ ਵੱਡਾ ਇਸ ਦੇਸ਼ ਦੇ ਉੱਤੇ ਮਿਸਾਲ ਕਾਇਮ ਹੋਇਆ ਕਿ ਆਪਸੀ ਭਾਈਚਾਰੇ ਨੇ ਇੱਕ ਪਾਸੇ ਰਮਜ਼ਾਨ ਔਰ ਇੱਕ ਪਾਸੇ ਜੁਮਾ ਔਰ ਇੱਕ ਪਾਸੇ ਜਿਹੜਾ ਪਵਿੱਤਰ ਤਿਉਹਾਰ ਹੋਲੀ ਹੈ, ਦੋਨੇ ਭਾਈਚਾਰਿਆਂ ਨੇ ਆਪਸ ਵਿੱਚ ਰਲ ਮਿਲ ਕੇ ਜਿਹੜਾ ਪੈਗਾਮ ਦਿੱਤਾ ਹੈ, ਇਹ ਸਾਡੇ ਲਈ ਬਹੁਤ ਹੀ ਮਾਨ ਸਨਮਾਨ ਵਾਲੀ ਗੱਲ ਹੈ।
ਇਸੇ ਤਰ੍ਹਾਂ ਹੀ ਆਪਸ 'ਚ ਭਾਈਚਾਰਾ ਰੱਖਣਾ ਚਾਹੀਦਾ।
ਬਿਲਕੁਲ ਬਿਲਕੁਲ। ਦੇਖੋ, ਆਪਾਂ ਅਗਰ ਦੇਖਿਆ ਜਾਵੇ ਤਾਂ ਹਿੰਦੁਸਤਾਨ ਤਾਂ ਇੱਕ ਗੁਲਦਸਤਾ ਹੈ, ਉਹਦੇ ਵਿੱਚ ਸਾਡੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਹੈ ਔਰ ਇਹ ਹਿੰਦੁਸਤਾਨ ਹੀ ਹੈ ਜਿਹਨੇ ਇਹ ਗੁਲਦਸਤਾ ਤਿਆਰ ਕੀਤਾ ਹੋਇਆ।
ਐਸ ਬੀ ਐਸ ਕਾਲਜ ਵੀ ਇਹ ਦਰਸਾ ਰਿਹਾ ਕਿ ਇੱਥੇ ਹਰ ਹਿੰਦੁਸਤਾਨ ਤੋਂ ਲੋਕ ਇੱਥੇ ਆ ਕੇ ਪੜ੍ਹਦੇ ਆ।
ਤੁਸੀਂ ਆਪਣੀ ਚੈਨਲ ਰਾਹੀਂ ਦਿਖਾਈਓ ਕਿ ਇੱਥੇ ਹਿੰਦੁਸਤਾਨ ਨਹੀਂ, ਮੇਰੇ ਹਿਸਾਬ ਨਾਲ ਦੁਨੀਆ ਤੋਂ, ਈਵਨ ਵੀ ਅਲੱਗ-ਅਲੱਗ ਕੰਟਰੀਆਂ ਤੋਂ ਇੱਥੇ ਆ ਕੇ ਬੱਚੇ ਤਾਲੀਮ ਲੈ ਰਹੇ ਨੇ।
ਬਹੁਤ ਅੱਛਾ ਲੱਗ ਰਿਹਾ, ਮਾਣ ਮਹਿਸੂਸ ਹੋ ਰਿਹਾ ਆਪਣੇ ਹਿੰਦੁਸਤਾਨ ਦੇ ਉੱਤੇ।
ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਤਾਂ ਫਕਰ ਵੀ ਹੋ ਰਿਹਾ ਕਿ ਮੈਂ ਨਾਚੀਜ਼ ਇਸ ਲਾਇਕ ਹੈਗਾ ਕਿ ਮੈਨੂੰ ਹਮੇਸ਼ਾ ਆਪਣਾ ਭਰਾ ਬਣਾ ਕੇ ਖੜਾ ਕਰਦੇ ਨੇ। ਮੈਂ ਇਹਨਾਂ ਦਾ ਦਿਲੋਂ ਆਪਣੇ ਸ਼ੁਕਰਗੁਜ਼ਾਰ ਹਾਂ।
ਡਾਕਟਰ ਸਾਹਿਬ, ਕੀ ਕਹੋਗੇ ਅੱਜ ਦਾ ਰਮਜ਼ਾਨ ਅਫਤਾਰ?
इफ्तार का फंक्शन है आज, रमज़ान मुबारक का महीना है। लुधियाना के मारूफ लोग आए हुए हैं यहाँ पे, बहुत खुशी हो रही है। और
कैसा कॉलेज में कैसा मन में विचार आया ऐसे?
ये हम हर साल इफ्तार करते हैं, इस साल थोड़े बड़े पैमाने पे किया है हमने।
कितने साल से हो गए?
ये पिछले पाँच साल से मुस्तकिल हो रहा है। ज़्यादातर फ़ॉरेन के जो बच्चे हैं हमारे पास, अफ्रीका के अलग अलग मुल्कों के, वहाँ के बच्चों के लिए, स्टूडेंट्स के लिए। इस बार हमने लोकल लुधियाना के लोग जो भी हैं यहाँ पे, यहाँ पे काफ़ी लोग आए हैं, कुछ डॉक्टर्स भी हैं, इंजीनियर्स भी हैं, आई ए एस ऑफिसर्स हैं, आई ए एस ऑफिसर्स हैं।
कौन कौन से मुख्य मेहमान आए हैं?
अब नाम तो नहीं ले रहा हूँ मैं एक दूसरे एक सबकी का।
कितने दिन का रमज़ान होता?
रमज़ान तीस दिन का होता है जनाब, हाँ तीस दिन का।
तीन दिन का। आज तीस दिन का। आज आज चौदहवां, मतलब कि
आज आज चौदहवां है। हाँ, जिस दिन जिस दिन रमज़ान ख़त्म होगा उस दिन ईद होगी।
उस दिन ईद होगी।
हम्म
ये किस दिन ईद है? कोई तारीख फाइनल हो?
इकतीस इकतीस को होगी मोस्ट प्रोबेबली इंशाल्लाह, इकतीस मार्च।
अच्छा लग रहा है आज।
बहुत अच्छा लगा, देखिए आप वीडियो लीजिए कितने लोग आए हैं माशाल्लाह, बहुत बच्चे आए हैं, अलग अलग कॉलेजों से आए हैं, लोकल हमारे स्कूल में।
क्या कहोगे स्टूडेंट को, क्या बेनती करोगे
तो मेहनत से पढ़ें, रमज़ान की जो मैं सीख है उसका ख्याल रखें और बाकी दूसरे मुल्कों दूसरे मुल्कों के दूसरे मज़हब के लोगों से मिलजुल के भाईचारे के साथ रहें।
आपसी? क्या नाम है,
आ, मैं डॉक्टर गज़ाला कादरी, चेयरपर्सन साइनेटिक बिजनेस स्कूल।
कौन सा कॉलेज आपका?
आज मुझे बहुत खुशी हो रही है, इफ़तार आज हमने एक ऑर्गेनाइज़ किया था हमारी ट्रस्ट ने, ज़ैन एजुकेशनल ट्रस्ट ने, और यहाँ पे दूर दूर से जो स्टूडेंट्स आए हैं अलग अलग मुल्कों से, अलग अलग शहरों से, जो यहाँ लुधियाना शहर में पढ़ते हैं, तो जो अपने घरों से दूर, एक ये बहुत ही मुबारक महीना होता है रमज़ान का, तो उसमें हम ने एक ये इफ़तार का आज का दिन हमने इनको बुलाया, यहाँ पे इफ़तार करवाया और मुझे बहुत खुशी हो रही है। जिस लोगों से ने जिस खुशी के साथ हम शिरकत की और हमें ये मौका दिया कि हम उनको ये इफ़तार करा सकें। ये इफ़तार एक ऐसी चीज़ होती है जो एक इसका बहुत ही ज़्यादा सवाब होता है और रोज़ेदार को इफ़तार करवाने का। तो हाँ, मेरा बहुत बहुत शुक्रिया उन सब लोगों के को जिन्होंने आज आके इस मौके पे हमारा साथ दिया और इस दिन को हमारे लिए कामयाब बनाया।
कई बच्चे बाहर से पढ़ रहे हैं और उन्हें लगता नहीं है कि उनके माँ बाप नहीं है।
जी। हाँ।
आप माँ बाप की तरह उन्हें पाल रहे हो, उनको पढ़ा रहे हो।
<laughs> हाँ, मैं तो कहती हूँ कि मैं आ, उन सब की माँ जैसी हूँ, तो जहाँ गलतियाँ करोगे डांटूंगी भी, जहाँ पे अच्छा लगेगा तो प्रेज़ भी करूँगी। ज़्यादातर तो डांट ही खाते हैं मुझसे बच्चे। <laughs> हाँ, मैं तो सही सच में मैं सारे चाहे बच्चे कहीं के भी हो, अलग अलग हमारे पास काफ़ी मुल्कों से बच्चे हैं, अफ्रीका के, मिडल ईस्ट से, बहुत जगह से बच्चे हैं और अपने घरों से दूर रहते हैं।
क्योंकि माँ का काम होता है डांट मारना।
एक होमली एनवायरनमेंट, हमारी पूरी कोशिश होती है कि हम उनको एक होमली एनवायरनमेंट दें और उनको जो है जो अपने कमी महसूस, खैर वो तो इतने दूर होम सिकनेस तो सबको होती है, बट स्टिल जितना हो सके आ, हमारी कोशिश होती है कि वक्त मिले हमें और हम उनको ये मौका दे सकें।
हर त्योहार सेलिब्रेशन किया जाता तो कैसे कमी आएगी?
हाँ, हर सेलिब्रेशन। अभी देखिए कल परसों हमने होली सेलिब्रेट करी और बच्चों ने बहुत बहुत अच्छे से होली सेलिब्रेट करी, मज़ा आया सबने सबने बहुत बहुत हम सब ने एंजॉय किया और आज हम इफ्तार कर रहे हैं। तो यही तो हिंदुस्तान की खूबसूरती है कि तरह तरह के रंग बिरंगे लोग, रंग बिरंगे त्यौहार और सारे मिलजुल के और हम एक साथ उठते हैं, बैठते हैं।
एक गुलदस्ते की तरह रह रहे हो।
जी बिल्कुल बिल्कुल, खूबसूरत फूलों की तरह जो सारे गुलदस्तों को सजाता है। <laughs> Thank you so much, thank you.
ਧੰਨਵਾਦ, thank you.
ਮੇਰਾ ਨਾਮ ਅਬਦੁਲ ਕਾਦਿਰ ਹੈ ਜੀ।
ਸਰ, ਅੱਜ ਐਸਬੀਐਸ ਕਾਲਜ ਦੇ ਵਿੱਚ ਇਫਤਾਰ ਪਾਰਟੀ ਰੱਖੀ, ਕੀ ਕਹੋਗੇ?
ਦੇਖੋ, ਇਹ ਅੱਲਾਹ ਦਾ ਅ, ਇੱਕ ਬਹੁਤ ਹੀ ਖੂਬਸੂਰਤ ਮਹੀਨਾ ਹੈ ਤੇ ਮੈਂ ਸ਼ੁਕਰਗੁਜ਼ਾਰ ਇਹਨਾਂ ਦਾ ਵੀ ਇਹਨਾਂ ਨੇ ਇਫਤਾਰ ਪਾਰਟੀ ਰੱਖੀ ਹੈ। ਇਹ ਇਫਤਾਰ ਪਾਰਟੀ ਦੇ ਨਾਲ ਨਾਲ ਇੱਕ ਇਕੱਠ ਜੋੜ ਹੈ, ਇੱਕ ਭਾਈਚਾਰਾ ਹੈ। ਆਹ ਮੇਰੇ ਨਾਲ ਮੇਰੇ ਬੜੇ ਭਾਈ ਸਾਹਿਬ ਗਾਜ਼ੀ ਸਾਹਿਬ, ਬਾਲੀ ਸਾਹਿਬ, ਡਾਕਟਰ ਸਾਹਿਬ, ਆਹ ਹੋਰ ਮੇਰੇ ਭਰਾ ਖੜੇ ਨੇ। ਇੱਕ ਮੌਕਾ ਮੈਨੂੰ ਮਿਲਿਆ ਇਹਨਾਂ ਸਾਰਿਆਂ ਨਾਲ ਮਿਲਣ ਦਾ। ਠੀਕ ਹੈ ਜੀ। ਇਹ ਮੇਰੇ ਅੱਲਾਹ ਪਰਵਰਦੀਗਾਰ ਨੇ ਬਹੁਤ ਖੂਬਸੂਰਤ ਮਹੀਨਾ ਬਣਾਇਆ, ਸਬਰ ਦਾ ਮਹੀਨਾ। ਮੇਰਾ ਅੱਲਾਹ ਨੇ ਕਿਹਾ ਵੀ ਤੂੰ ਸਬਰ ਕਰ। ਦੇਖੋ, ਰਿਜ਼ਕ ਸਾਹਮਣੇ ਪਿਆ ਸੀ, ਫਿਰ ਵੀ ਸਬਰ ਕਰਕੇ ਬੈਠੇ ਕਿ ਉਸ ਵਕਤ ਤੇ ਨਵਾਜ਼ਾਂਗੇ, ਉਸ ਵਕਤ ਤੇ ਖਾਵਾਂਗੇ। ਸੋ ਇਹ ਜਿਹੜੀ ਇਫਤਾਰ ਪਾਰਟੀ ਇਸ ਕਾਲਜ ਨੇ ਰੱਖੀ ਹੈ, ਬਹੁਤ ਇੱਕ ਵਧੀਆ ਉਪਰਾਲਾ ਹੈ। ਸੋ ਮੈਂ ਕੋਸ਼ਿਸ਼ ਕਰੂੰਗਾ ਵੀ ਆਪਣੇ ਸਾਰੇ ਭਰਾ ਅਸੀਂ ਰਲ ਕੇ ਇੱਕ ਇਹੋ ਜਿਹੀ ਇਫਤਾਰ ਪਾਰਟੀ ਰੱਖੀਏ ਤਾਂ ਜੋ ਸਾਰੇ ਇੱਕ ਵਧੀਆ ਮੈਸੇਜ ਆਵੇ ਤੇ ਸਾਰਾ ਭਾਈਚਾਰਾ ਸਾਡਾ ਇਕੱਠਾ ਹੋਵੇ ਤੇ ਇਕੱਠੇ ਹੋ ਕੇ ਰਮਜ਼ਾਨ ਨੂੰ ਸੈਲੀਬ੍ਰੇਟ ਕੀਤਾ ਜਾ ਸਕੇ।
ਦੇਖਦੇ ਇੱਥੇ ਹਰ ਕੰਟਰੀ ਦੇ ਲੋ- ਜੋ ਸਟੂਡੈਂਟ ਹੈ ਇੱਥੇ ਪੜ੍ਹ ਰਹੇ ਆ, ਨਾਲ ਨਾਲ ਉਹਨਾਂ ਨੇ ਵੀ ਰਮਜ਼ਾਨ ਦੇ ਵਿੱਚ ਹਿੱਸਾ ਲਿੱਤਾ ਹੈਗਾ।
ਦੇਖੋ, ਜਿਹੜੀ ਸਟੂਡੈਂਟ ਹੈ ਨਾ, ਉਹਨੂੰ ਕੁਝ ਨਹੀਂ ਪਤਾ ਹੁੰਦਾ। ਉਹਨੂੰ ਤਾਂ ਇਹੀ ਪਤਾ ਹੁੰਦਾ ਹੈ ਕਿ ਇਹ ਸਮਾਂ ਤੇ ਮੈਂ ਉਹਨੂੰ ਜੀਵਾਂ। ਜਦੋਂ ਮੈਂ ਸਟੂਡੈਂਟ ਸੀ ਨਾ, ਮੈਨੂੰ ਕੁਝ ਪਤਾ ਸੀ ਵੀ ਕਿਹੜਾ ਤ- ਕਿਹੜੀ ਕਿਹੜਾ ਤਿਉਹਾਰ ਮਨਾਇਆ ਜਾ ਰਿਹਾ ਤੇ ਕੀ ਕੁਝ ਹੋ ਰਿਹਾ। ਉਹ ਇੱਕ ਮਾਹੌਲ ਨੂੰ ਐਂਟਰਟੇਨ ਕਰਦਾ ਹੈ, ਉਸ ਮਾਹੌਲ 'ਚ ਜੀਂਦਾ ਉਹ।
ਠੀਕ ਹੈ, ਤੇ ਉਹਨਾਂ ਨੇ ਰਮਜ਼ਾਨ ਦਾ ਇਹ ਸਮਾਂ, ਇਹ ਬੱਚੇ ਨਾ ਦੂਰੋਂ ਦੂਰੋਂ ਆਏ ਨੇ, ਦਿਲ 'ਚ ਖੁਆਇਸ਼ ਹੈ, ਇਹ ਦੇਖਣਗੇ, ਜਿਹੜੇ ਦੂਰ ਦੇ ਲੋਕ ਵੀ ਨਾ ਦੇਖਣਗੇ ਵੀ ਕਿੰਨਾ ਇਹਨਾਂ ਦਾ ਭਾਈਚਾਰਾ, ਇਕੱਠੇ ਬੈਠ ਕੇ ਰੋਟੀ ਖਾ ਰਹੇ ਨੇ, ਇੱਕ ਸਫ 'ਚ ਨਮਾਜ਼ ਪੜ੍ਹ ਰਹੇ ਹੈ, ਇੱਕ ਸਫ 'ਚ ਰੋਜ਼ਾ ਇਫਤਾਰ ਕਰ ਰਹੇ ਹੈ, ਕੋਈ ਭੇਦਭਾਵ ਨਹੀਂ ਹੈ, ਕੋਈ ਕੁਛ ਨਹੀਂ ਹੈ।
ਕਿੰਨੇ ਦਿਨ ਦਾ ਰੋ- ਹੁੰਦਾ ਰੋਜ਼ਾ?
ਇਹ ਤੀਹ ਦਿਨਾਂ ਦਾ ਜੀ।
ਤੇ ਅੱਜ ਕਿੰਨਵਾਂ ਦਿਨ ਹੈ?
ਅੱਜ ਪੰਦਰਵਾਂ ਦਿਨ ਹੈ ਜੀ।
ਪੰਦਰਵਾਂ ਦਿਨ ਹੈ। ਤੇ ਅੱਛਾ ਲੱਗ ਰਿਹਾ ਤੁਸੀਂ ਇਸ ਕਾਲਜ ਦੇ ਵਿੱਚ ਪਹੁੰਚੇ ਹੋ?
ਇਹ ਬਹੁਤ ਅੱਛਾ ਲੱਗ ਰਿਹਾ ਜੀ।
ਅੱਛਾ ਮੈਸੇਜ ਆ ਰਿਹਾ।
ਬਹੁਤ ਵਧੀਆ ਇੱਕ ਮੈਸੇਜ ਆ ਰਿਹਾ ਜੀ। ਇਹ ਸਭ ਦੇ ਇਕੱਠੇ ਹੋਣ ਦਾ ਇੱਕ ਮੈਸੇਜ ਹੈ, ਇਹ ਖੁਦਾ ਦੀ ਇਬਾਦਤ ਦਾ ਇੱਕ ਮੈਸੇਜ ਹੈ ਜੀ।
Thank you sir.
Welcome.
Good name sir?
Naved.
Sir, क्या कहोगे, आज एस बी एस कॉलेज में इफ्तार पार्टी रखी गई है?
माशाल्लाह, बहुत अच्छा प्रोग्राम है ये, because जो ये रमज़ान है, बहुत ही मुबारक महीना होता है। इफ्तारी एक इम्पोर्टेंट इवेंट होता है। तो डॉक्टर साहब ने जैसे सब भाइयों को इकट्ठा किया है, तो इसमें मिलना जुलना हो जाता है और वहाँ बाहर काफ़ी स्टूडेंट्स वगैरह, स्टूडेंट्स भी हैं यहाँ पे, फॉरेन ग्रेजुएट्स भी हैं और बहुत अच्छा एनवायरनमेंट है। मतलब इफ्तारी करना, इफ्तारी करवाना बड़ा सवाब की बात मानी जाती है और बहुत सारे लोग इकट्ठे हुए हैं, बहुत भाइयों से मुलाकात हो जाती है।
आपसी प्यार बना हुआ है सबका।
हाँ, सबका है। ये एक ब्रदरहुड का एक अच्छी मौका होता है सब इकट्ठे होने के।
ऐसे ऐसे ऐसी पार्टी होनी चाहिए रमज़ान पार्टी।
डेफिनेटली होनी चाहिए।
Sir.
Sir, my name is Rajveer Singh. I am head of marketing and admissions in Synetic College. ਹਾਂਜੀ।
ਕੀ ਅੱਜ ਕਿਹੜੀ ਪਾਰਟੀ ਰੱਖੀ ਗਈ ਹੈ?
ਅੱਜ ਆਪਣੇ ਇੱਥੇ ਇਫਤਾਰ ਪਾਰਟੀ ਹੈ ਸਰ, ਤੇ ਅਸੀਂ ਆਪਣੇ ਕਾਲਜ ਦੀ ਖਾਸੀਅਤ ਇਹ ਹੈ ਕਿ ਅਸੀਂ ਐਸ ਬੀ ਐਸ ਕਾਲਜ ਵਿੱਚ ਹਰ ਤਰ੍ਹਾਂ ਦੇ ਫੰਕਸ਼ਨ, ਹਰ ਤਰ੍ਹਾਂ ਦੇ ਤਿਉਹਾਰ ਸੈਲੀਬ੍ਰੇਟ ਕਰਦੇ ਹਾਂ ਤੇ ਅੱਜ ਮੁਸਲਿਮ ਭਾਈਚਾਰੇ ਨੂੰ ਅਸੀਂ ਲੁਧਿਆਣੇ ਦੇ ਹਰ ਅ, ਕੋਨੇ ਤੋਂ ਬੁਲਾਇਆ ਹੋਇਆ ਹੈ। ਇੱਥੇ ਅਲੱਗ-ਅਲੱਗ ਕਾਲਜਸ ਐਂਡ ਯੂਨੀਵਰਸਿਟੀ ਦੇ ਬੱਚੇ ਵੀ ਆਏ ਆ ਸਾਡੇ ਕੋਲ, ਅ, ਬਹੁਤ ਸਾਰੇ ਅ, ਮ- ਮਦਰਸੇ, ਮਸਜਿਦਾਂ ਦੇ ਮੌਲਵੀ ਆਏ ਹੋਏ ਹੈ, ਜਿਹੜਾ ਕਿ ਅਸੀਂ ਇੱਥੇ ਇਫਤਾਰ ਪਾਰਟੀ ਤੁਸੀਂ ਦੇਖ ਰਹੇ ਹੋ ਕਿੰਨੀ ਵਧੀਆ ਚੱਲ ਰਹੀ ਹੈ।
ਆਪਸੀ ਭਾਈਚਾਰੇ ਨੂੰ ਕਿੰਨਾ ਪ੍ਰਤੀਕ ਮਿਲ ਰਿਹਾ?
ਅਸੀਂ ਆ- ਆ- ਆਪਸੀ ਭਾਈਚਾਰਾ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਸੀਂ ਹਰ ਤਰ੍ਹਾਂ ਦੇ ਮਤਲਬ ਫੰਕਸ਼ਨਸ, ਹਰ ਤਰ੍ਹਾਂ ਦੇ ਫੈਸਟੀਵਲ ਸੈਲੀਬ੍ਰੇਟ ਕਰਦੇ ਹਾਂ ਆਪਣੇ ਕਾਲਜ ਦੇ ਵਿੱਚ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਹਰ ਤਰ੍ਹਾਂ ਦੇ ਇੰਡੀਆ ਦੇ ਵਿੱਚ ਇੱਕ ਯੂਨਾਈਟ ਇੰਡੀਆ ਜਿਹੜਾ ਹੈ, ਉਸ ਨੂੰ ਲੈ ਕੇ ਚੱਲਦੇ ਹਾਂ ਕਿ ਆਪਣਾ ਇੰਡੀਆ ਇੱਕੋ ਹੀ ਹੈ, ਚਾਹੇ ਕੋਈ ਸਿੱਖ ਹੈ, ਮੁਸਲਿਮ ਹੈ ਜਾਂ ਹਿੰਦੂ ਹੈ, ਕ੍ਰਿਸਚਨ ਹੈ, ਅਸੀਂ ਸਾਰਿਆਂ ਕਾਸਟਾਂ ਦਾ, ਸਾਰੇ ਰਿਲੀਜਨ ਦਾ ਦਿਲੋਂ ਆਦਰ ਸਤਿਕਾਰ ਕਰਦੇ ਹਾਂ।
ਕਿਹੜੇ ਕਿਹੜੀ ਕੰਟਰੀਆਂ ਤੋਂ ਇੱਥੇ ਸਟੂਡੈਂਟ ਪੜ੍ਹਦੇ ਆ?
ਸਰ, ਅ, ਕਈ ਕੰਟਰੀਆਂ ਤੋਂ ਨੇ, ਲਾਈਬੀਰੀਆ, ਨਾਈਜੀਰੀਆ, ਸਾਊਥ ਅਫਰੀਕਾ ਦੀ ਕਈ ਮਤਲਬ ਕੰਟੀਨੈਂਟਸ ਨੇ, ਬਹੁਤ ਅਲੱਗ-ਅਲੱਗ ਜਗ੍ਹਾ ਤੋਂ ਬੱਚੇ ਆਪਣੇ ਕੋਲ ਪੜ੍ਹ ਰਹੇ ਆ।
ਮਤਲਬ ਕਿ ਹਰ ਸੈਲੀਬ੍ਰੇਸ਼ਨ ਕੀਤੀ ਜਾਂਦੀ?
ਹਰ ਸੈਲੀਬ੍ਰੇਸ਼ਨ ਕਰਦੇ ਹਾਂ ਅਸੀਂ ਆਪਣੇ ਕਾਲਜ ਦੇ ਵਿੱਚ।
ਕਿੰਨਾ ਇੰਜੋਇਮੈਂਟ ਲੈਂਦੇ ਆ ਬੱਚੇ?
ਇੰਜੋਏ ਬਹੁਤ ਕਰਦੇ ਆ ਜੀ। ਜਿਵੇਂ ਅੱਜ ਮੈਂ ਮਤਲਬ ਅੱਜ ਇਫਤਾਰ ਪਾਰਟੀ ਹੈ, ਤਾਂ ਬੱਚਿਆਂ ਨੇ ਪਹਿਲਾਂ ਨਮਾਜ਼ ਅਦਾ ਕੀਤੀ ਹੈ, ਉਸ ਤੋਂ ਬਾਅਦ ਹੁਣ ਆਪਣਾ ਇਹ ਇਫਤਾਰੀ ਕਰ ਰਹੇ ਹੈ, ਰੋਟੀ ਪਾਣੀ ਛਕਣਗੇ ਬੱਚੇ ਇੱਥੇ, ਉਸ ਤੋਂ ਬਾਅਦ ਇਹਨਾਂ ਦੀ ਆਪਣੀ ਇੰਜੋਇਮੈਂਟ ਹੈ। ਹਜੇ ਤਾਂ ਮੁਸਲਿਮ ਭਾਈਚਾਰੇ ਦਾ ਰਮਜ਼ਾਨ ਚੱਲ ਰਹੀ ਹੈ, ਤੀਹ ਦਿਨਾਂ ਦੀ ਚੱਲੇਗੀ, ਉਸ ਤੋਂ ਬਾਅਦ ਫਿਰ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹ ਆਪਣਾ ਬਾਅਦ 'ਚ ਸੈਲੀਬ੍ਰੇਟ ਕਰਦਾ ਹੈ।
ਕੀ ਕਹੋਗੇ ਸਟੂਡੈਂਟ ਨੂੰ, ਕੀ ਬੇਨਤੀ ਹੈ?
ਅਸ ਆਪਣੇ ਤਾਂ ਇਹੀ ਬੇਨਤੀ ਹੈ ਜੀ ਕਿ ਤੁਸੀਂ ਇੱਕ ਵਾਰ ਜਿਹੜੇ ਬੱਚੇ ਹਜੇ ਪਲੱਸ ਟੂ ਕਰ ਰਹੇ ਹੈ, ਜਿਹੜੇ ਬੱਚੇ ਗ੍ਰੈਜੂਏਸ਼ਨ ਕਰ ਰਹੇ ਹੈ, ਜਿਨ੍ਹਾਂ ਨੇ ਅੱਗੇ ਪੋਸਟ ਗ੍ਰੈਜੂਏਸ਼ਨ ਕਰਨੀ ਹੈ ਜਾਂ ਜਿਨ੍ਹਾਂ ਨੇ ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਕਰਨੀ ਹੈ, ਇੱਕ ਵਾਰ ਆਪਣੀ ਫੈਮਿਲੀ ਨਾਲ ਆਪਣੇ ਸਾਡੇ ਕਾਲਜ ਦੇ ਵਿੱਚ ਆਓ, ਤੁਹਾਨੂੰ ਕਾਲਜ ਦੇਖੋ, ਕਾਉਂਸਲਿੰਗ ਕਰਾਓ। ਜੇ ਤੁਹਾਨੂੰ ਬੈਟਰ ਲੱਗਦਾ ਹੈ ਤਾਂ ਤੁਸੀਂ ਐਡਮਿਸ਼ਨ ਸਾਡੇ ਕਾਲਜ ਲੈ ਸਕਦੇ ਹੋ। And I am hundred percent sure ਕਿ ਜੇ ਤੁਸੀਂ ਇੱਕ ਵਾਰ ਆਓਗੇ ਤਾਂ ਤੁਹਾਨੂੰ ਸਾਡਾ ਕਾਲਜ ਦਾ ਕੈਂਪਸ, ਸਾਡੇ ਕਾਲਜ ਦਾ ਮਾਹੌਲ ਬਹੁਤ ਵਧੀਆ ਲੱਗੇਗਾ। Thank you ਜੀ।
ਕੀ ਨਾਮ ਹੈ ਤੁਹਾਡਾ?
ਅ, ਮੈਂ ਮੁਹੰਮਦ ਸੋਹਰਾਬ ਤੇ ਅੱਜ ਅਸੀਂ S B S ਕਾਲਜ ਦੇ ਵਿੱਚ ਆਏ ਹਾਂ। ਇਫਤਾਰ ਦੀ ਦਾਵਤ ਸੀਗੀ ਤੇ ਬਹੁਤ ਵਧੀਆ ਲੱਗਿਆ ਇੱਥੇ ਆ ਕੇ, ਕਿਉਂਕਿ ਇੱਥੇ ਹਰੇਕ ਧਰਮ ਦੇ ਲੋਕ ਆਏ ਹੋਏ ਸੀਗੇ ਤੇ ਹਰ ਕੰਟਰੀਜ਼ ਤੋਂ, ਵੱਖ-ਵੱਖ ਕੰਟਰੀਜ਼ ਤੋਂ ਲੋਕ ਆਏ ਆ ਤੇ ਅਸੀਂ ਸਾਰਿਆਂ ਨੇ ਇਕੱਠੇ ਮਿਲ ਕੇ ਰੋਜ਼ਾ ਇਫਤਾਰ ਕੀਤਾ, ਉਸ ਤੋਂ ਬਾਅਦ ਨਮਾਜ਼ ਪੜ੍ਹੀ ਹੈ ਤੇ ਬਹੁਤ ਵਧੀਆ ਲੱਗਿਆ, ਕਿਉਂਕਿ ਅ, ਜਿਹੜਾ ਇਸਲਾਮ ਇੱਕ ਹੋਣ ਦਾ ਸੰਦੇਸ਼ ਦਿੰਦਾ ਹੈ ਸਾਰਿਆਂ ਨੂੰ ਤੇ ਉਹ ਏਕਤਾ ਇੱਥੇ ਦਿਖ ਰਹੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਈਦ ਦੀ ਨਮਾਜ਼ ਵੀ ਪੜਾਂਗੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਈਦ ਦੀਆਂ ਵੀ। ਤੇ ਰਮਜ਼ਾਨ ਚੱਲਦੇ ਪਏ ਨੇ, ਰਮਜ਼ਾਨ ਦੇ ਵਿੱਚ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਰੋਜ਼ੇ ਰੱਖੋ ਤੇ ਜਿਹੜੀ ਅੱਲਾ ਨੇ ਸਾਨੂੰ ਅ, ਨੇਮਤ ਬਖਸ਼ੀ ਹੈ, ਸਾਨੂੰ ਰੋਜ਼ਾ ਨਮਾਜ਼ ਦਿੱਤਾ ਹੈ, ਤੇ ਆਪਾਂ ਪੂਰੇ ਰਮਜ਼ਾਨ ਦੇ ਵਿੱਚ ਰੋਜ਼ੇ ਰੱਖੀਏ, ਨਮਾਜ਼ ਪੜ੍ਹੀਏ ਤੇ ਅੱਲਾ ਨੂੰ ਯਾਦ ਕਰੀਏ।
ਆਪਸੀ ਭਾਈਚਾਰਾ ਇਸ ਤਰ੍ਹਾਂ ਇਕੱਤਰਿਤ ਹੋ ਕੇ ਕਰ ਰਿਹਾ ਸੀ?
ਹਾਂ, ਆਪਸੀ ਭਾਈਚਾਰਾ ਅ, ਕਰਨਾ ਬਹੁਤ ਵਧੀਆ ਗੱਲ ਹੈ। ਸਾਨੂੰ ਇਹੀ ਸੰਦੇਸ਼ ਦਿੱਤਾ ਹੋਇਆ ਹੈ ਤੇ ਇੱਥੇ ਮੈਂ ਦੇਖਿਆ ਕਿ ਅਲੱਗ-ਅਲੱਗ ਧਰਮਾਂ ਤੋਂ, ਅਲੱਗ-ਅਲੱਗ ਕੰਟਰੀਜ਼ ਤੋਂ, ਸਟੇਟਸ ਤੋਂ, ਜਿਹੜੇ ਕਿ ਸਾਰੇ ਲੋਕ ਇੱਥੇ ਇਕੱਠੇ ਹੋ ਕੇ ਆਪਸੀ ਦਾ ਹੀ ਸੰਦੇਸ਼ ਦੇ ਰਹੇ ਸੀ।
ਕੱਲ ਹੋਲੀ ਦਾ ਤਿਉਹਾਰ ਵੀ ਬੜੀ ਆਪਸੀ ਭਾਈਚਾਰੇ ਨੇ ਮਿਲ ਕੇ ਮਨਾਇਆ, ਕਿੰਨਾ ਮਾਣ ਮਹਿਸੂਸ ਹੋਇਆ?
ਹਾਂ, ਹੋਲੀ ਦਾ ਤਿਉਹਾਰ ਵੀ ਜਿਹੜਾ ਹੈ ਕਿ ਆਪਸੀ ਅ, ਤਾਲਮੇਲ ਨਾਲ ਅ, ਮਨਾਇਆ ਤੇ ਅਸੀਂ ਜਿਹੜੇ ਕਿ ਦੂਜੇ ਧਰਮਾਂ ਦੇ ਜਿਹੜੇ ਸਾਡੇ ਯਾਰ ਦੋਸਤ ਨੇ, ਉਹ ਵੀ ਸਾਡੇ ਘਰੇ ਆਏ ਤੇ ਕੱਲ ਨੂੰ ਕਿਉਂਕਿ ਸ਼ੁੱਕਰਵਾਰ ਵੀ ਸੀਗਾ, ਅਸੀਂ ਜੁਮੇ ਦੀ ਨਮਾਜ਼ ਵੀ ਪੜ੍ਹੀ ਹੈ ਤੇ ਸਾਰਿਆਂ ਦਾ ਅਦਬੋ ਇਹਤਰਾਮ ਕਰਨਾ ਚਾਹੀਦਾ। ਸਾਰਿਆਂ ਦਾ ਰਿਲੀਜੀਅਸ ਰਿਸਪੈਕਟਫੁਲ ਹੈ, ਸਾਰੇ ਧਰਮ ਰਿਸਪੈਕਟਫੁਲ ਨੇ ਤੇ ਸਾਰੇ ਧਰਮਾਂ ਦਾ ਇੱਜ਼ਤ ਕਰਨੀ ਚਾਹੀਦੀ। ਜਦ ਅਸੀਂ ਕਿਸੇ ਨੂੰ ਇੱਜ਼ਤ ਦੇਵਾਂਗੇ ਤੇ ਸਾਹਮਣੇ ਵਾਲਾ ਵੀ ਸਾਨੂੰ ਇੱਜ਼ਤ ਦੇਵੇਗਾ।